ਇੱਕ ਵਾਰ ਕਿਸੇ ਆਦਮੀ ਨੂੰ ਆਪਣੀ ਵਿਪਤਾ ਉੱਤੇ, ਆਪਣੇ ਗਿਆਨ ਉੱਤੇ ਘਮੰਡ ਹੋ ਗਿਆ। ਉਹ ਲੋਕਾਂ ਨੂੰ ਲੈ ਕੇ ਆਪਣੇ ਗਿਆਨ ਉੱਤੇ ਬਹਿਸ ਕਰਦਾ ਰਹਿੰਦਾ। ਇੱਕ ਵਾਰ ਉਹ ਆਦਮੀ ਮਹਾਤਮਾ ਬੁੱਧ ਕੋਲੇ ਪਹੁੰਚਿਆ। ਉਹਨਾਂ ਨੂੰ ਕਹਿਣ ਲੱਗਿਆ, ਤਾਂ ਮੈਂ ਵੇਦ ਪੜ੍ਹੇ ਨੇ, ਬਹੁਤ ਕਿਤਾਬਾਂ ਦਾ ਅਧਿਐਨ ਕੀਤਾ, ਤੁਸੀਂ ਤਾਂ ਕੁਝ ਵੀ ਨਹੀਂ ਪੜ੍ਹਿਆ। ਮੈਂ ਤੁਹਾਡੇ ਨਾਲ ਗਿਆਨ 'ਤੇ ਬਹਿਸ ਕਰਨੀ ਚਾਹੁੰਦਾ। ਤਾਂ ਮਹਾਤਮਾ ਬੁੱਧ ਮੁਸਕਰਾ ਪਏ। ਉਹਨਾਂ ਨੇ ਕਿਹਾ, ਤੇ ਮੈਂ ਬਹਿਸ ਨਹੀਂ ਕਰਨਾ ਚਾਹੁੰਦਾ, ਤੁਸੀਂ ਬਸ ਮੇਰੇ ਇੱਕ ਸਵਾਲ ਦਾ ਉੱਤਰ ਦੇ ਦਿਓ। ਅਗਰ ਤੁਸੀਂ ਉੱਤਰ ਠੀਕ ਦੇ ਦਿੱਤਾ ਤਾਂ ਮੈਂ ਹਾਰ ਮੰਨ ਜਾਵਾਂਗਾ। ਉਹ ਆਦਮੀ ਖੁਸ਼ ਹੋ ਗਿਆ। ਉਸ ਨੂੰ ਜਿੱਤ ਦਿਖਾਈ ਦੇ ਰਹੀ ਸੀ। ਮਹਾਤਮਾ ਬੁੱਧ ਨੇ ਕਹਿਣਾ ਸ਼ੁਰੂ ਕੀਤਾ, ਤੇ ਮੰਨ ਲਓ ਇੱਕ ਨਦੀ ਹੈ, ਕਿਸੇ ਮਨੁੱਖ ਨੇ ਉਸ ਦੇ ਪਾਰ ਜਾਣਾ ਹੈ, ਤੇ ਮਨੁੱਖ ਕਿਵੇਂ ਜਾਵੇਗਾ? ਉਹ ਆਦਮੀ ਹੱਸਿਆ। ਉਹ ਬੋਲਿਆ, ਇਸ ਦਾ ਉੱਤਰ ਤਾਂ ਬਹੁਤ ਆਸਾਨ ਹੈ। ਜੇਕਰ ਨਦੀ ਵਿੱਚ ਪਾਣੀ ਬਹੁਤ ਘੱਟ ਹੈ ਤਾਂ ਉਹ ਨਦੀ ਵਿੱਚ ਤੁਰ ਕੇ ਜਾ ਸਕਦਾ ਹੈ। ਜੇਕਰ ਨਦੀ ਵਿੱਚ ਪਾਣੀ ਜ਼ਿਆਦਾ ਹੈ ਤਾਂ ਉਸ ਆਦਮੀ ਨੂੰ ਤੈਰਨਾ ਆਉਂਦਾ ਹੈ ਤੇ ਉਹ ਆਦਮੀ ਨਦੀ ਤੈਰ ਕੇ ਪਾਰ ਕਰ ਸਕਦਾ ਹੈ। ਤਾਂ ਜੇਕਰ ਉਸ ਨੂੰ ਤੈਰਨਾ ਨਹੀਂ ਆਉਂਦਾ ਤਾਂ ਉਹ ਕਿਸੇ ਕਿਸ਼ਤੀ ਦੇ ਨਾਲ ਨਦੀ ਨੂੰ ਪਾਰ ਕਰ ਸਕਦਾ ਹੈ। ਇਹ ਤਾਂ ਬਹੁਤ ਹੀ ਸੌਖਾ ਜਿਹਾ ਸਵਾਲ ਸੀ। ਮਹਾਤਮਾ ਬੁੱਧ ਮੁਸਕਰਾ ਪਏ ਤਾਂ ਕਹਿਣ ਲੱਗੇ, ਤੁਸੀਂ ਸਾਰੇ ਉੱਤਰ ਦੇ ਦਿੱਤੇ ਨੇ, ਪਰ ਜੇ ਆਦਮੀ ਤੁਰਨ ਲਈ ਤਿਆਰ ਨਾ ਹੋਵੇ, ਜੇਕਰ ਆਦਮੀ ਤੈਰਨ ਲਈ ਤਿਆਰ ਨਾ ਹੋਵੇ, ਤਾਂ ਜੇਕਰ ਕਿਸ਼ਤੀ ਵਿੱਚ ਬੈਠਣ ਲਈ ਤਿਆਰ ਨਾ ਹੋਵੇ, ਤਾਂ ਹੁਣ ਨਦੀ ਦੇ ਪਾਰ ਕਿਵੇਂ ਜਾ ਸਕਦਾ ਹੈ? ਕੀ ਉਹ ਨਦੀ ਪਾਰ ਕਰ ਲਵੇਗਾ? ਦੋਸਤੋ, ਉਹ ਆਦਮੀ ਨਿਰਉੱਤਰ ਹੋ ਗਿਆ। ਉਸ ਦੇ ਕੋਲ ਕੋਈ ਉੱਤਰ ਨਹੀਂ ਸੀ। ਇਹੀ ਹਾਲ ਮਨੁੱਖ ਦਾ ਏ, ਜੋ ਪਰਮਾਤਮਾ ਤੱਕ ਪਹੁੰਚਣ ਦੀਆਂ ਗੱਲਾਂ ਤਾਂ ਕਰਦਾ ਏ, ਪਰੰਤੂ ਤੈਰਨ ਲਈ ਤਿਆਰ ਨਹੀਂ, ਤੁਰਨ ਲਈ ਤਿਆਰ ਨਹੀਂ, ਕਿਸ਼ਤੀ ਵਿੱਚ ਬੈਠਣ ਲਈ ਤਿਆਰ ਨਹੀਂ। ਜੇਕਰ ਉਹ ਥੋੜ੍ਹੀ ਬਹੁਤ ਹਿੰਮਤ ਕਰੇਗਾ ਤਾਂ ਉਹ ਪਰਮਾਤਮਾ ਦੇ ਵੱਲ ਵੱਧ ਸਕਦਾ ਏ, ਨਹੀਂ ਤਾਂ ਜੀਵਨ ਜਿਵੇਂ ਸ਼ੁਰੂ ਹੋਇਆ ਉੱਥੇ ਹੀ ਖਤਮ ਹੋ ਜਾਵੇਗਾ। ਓਸ਼ੋ ਨੇ ਇੱਕ ਥਾਂ ਕਿਹਾ ਸੀ, ਕੁਝ ਦੋਸਤਾਂ ਨੇ ਸ਼ਾਮ ਨੂੰ ਸ਼ਰਾਬ ਪੀ ਲਈ ਤਾਂ ਸ਼ਰਾਬ ਪੀ ਕੇ ਉਹ ਨਦੀ ਦੇ ਕਿਨਾਰੇ ਪਹੁੰਚ ਗਏ। ਨਦੀ ਕਿਨਾਰੇ ਖੜਮਸਤੀਆਂ ਕਰਨ ਲੱਗੇ। ਉਹਨਾਂ ਨੂੰ ਨਦੀ ਦੇ ਕਿਨਾਰੇ ਕਿਸ਼ਤੀ ਇੱਕ ਖੜ੍ਹੀ ਦਿਖਾਈ ਦਿੱਤੀ। ਉਹਨਾਂ ਵਿੱਚੋਂ ਇੱਕ ਬੋਲਿਆ, ਚਲੋ ਨਦੀ ਦੇ ਸੁਨਹਿਰੇ ਸਫ਼ਰ 'ਤੇ ਚੱਲਦੇ ਹਾਂ। ਸਾਰੇ ਦੋਸਤ ਤਿਆਰ ਹੋ ਗਏ। ਉਹ ਕਿਸ਼ਤੀ ਵਿੱਚ ਜਾ ਕੇ ਬੈਠ ਗਏ।
ਇੱਕ ਆਦਮੀ ਚੱਪੂ ਮਾਰਨ ਲੱਗਿਆ। ਥੋੜ੍ਹੀ ਦੇਰ ਬਾਅਦ ਉਹ ਥੱਕ ਗਿਆ ਤੇ ਨਾਲ ਦੇ ਸਾਥੀਆਂ ਨੂੰ ਬੋਲਿਆ, ਤੇ ਹੁਣ ਇਹ ਚੱਪੂ ਤੁਸੀਂ ਮਾਰੋ, ਮੈਂ ਥੱਕ ਗਿਆ ਹਾਂ। ਇਸ ਤਰ੍ਹਾਂ ਵਾਰੀ-ਵਾਰੀ ਸਾਰੇ ਚੱਪੂ ਮਾਰਦੇ ਰਹੇ, ਨਾਲੇ ਗੱਲਾਂ ਕਰਦੇ ਰਹੇ, ਸਵੇਰੇ ਪਿੰਡ ਤੋਂ ਅਸੀਂ ਬਹੁਤ ਦੂਰ ਨਿਕਲ ਜਾਵਾਂਗੇ। ਤਾਂ ਨਾਲ ਦੀ ਨਾਲ ਇਹ ਵੀ ਪੁੱਛਦੇ ਰਹੇ, ਤਾਂ ਕਿੰਨੀ ਕੁ ਦੂਰ ਆ ਗਏ ਹੋਵਾਂਗੇ ਆਪਾਂ? ਇੱਕ ਦੋਸਤ ਕਹਿੰਦਾ, ਹਾਲੇ ਤਾਂ ਹਨੇਰਾ ਏ, ਇਹ ਤਾਂ ਸਵੇਰੇ ਪਤਾ ਲੱਗੇਗਾ ਆਪਾਂ ਕਿੰਨੀ ਕੁ ਦੂਰ ਇਸ ਨਦੀ ਦੀ ਯਾਤਰਾ 'ਤੇ ਨਿਕਲ ਆ ਗਏ ਹਾਂ। ਇਸ ਤਰ੍ਹਾਂ ਗੱਲਾਂ ਕਰਦੇ ਰਹੇ। ਇਸੇ ਤਰ੍ਹਾਂ ਚੱਪੂ ਮਾਰਦੇ ਮਾਰਦੇ ਰਾਤ ਲੰਘ ਗਈ। ਸਵੇਰੇ ਉੱਠ ਕੇ ਜਦੋਂ ਦੇਖਿਆ ਤਾਂ ਇਹ ਤਾਂ ਉਸੇ ਜਗ੍ਹਾ 'ਤੇ ਖੜ੍ਹੇ ਸੀ ਜਿੱਥੋਂ ਉਹ ਤੁਰੇ ਸੀ। ਦਰਅਸਲ ਨਸ਼ੇ ਦੇ ਕਾਰਨ ਉਹ ਕਿਸ਼ਤੀ ਦਾ ਰੱਸਾ ਤਾਂ ਖੋਲ੍ਹਣਾ ਭੁੱਲ ਹੀ ਗਏ ਸੀ। ਤਾਂ ਕਿਸ਼ਤੀ ਦੇ ਮਾਲਕ ਨੇ ਕਿਸ਼ਤੀ ਰੱਸੇ ਨਾਲ ਬੰਨ੍ਹੀ ਹੋਈ ਸੀ ਤਾਂ ਕਿ ਪਾਣੀ ਦੇ ਵਹਾਅ ਨਾਲ ਕਿਤੇ ਵਹਿ ਨਾ ਜਾਵੇ। ਇਹ ਸੀ ਹਾਲਤ ਉਹ ਮਨੁੱਖ ਦੀ ਹੈ। ਤਾਂ ਆਪਣੇ ਜਾਣੇ ਤਾਂ ਬਹੁਤ ਦੂਰ ਨਿਕਲਣ ਦੀ ਯਾਤਰਾ ਕਰਨੀ ਚਾਹੁੰਦਾ ਏ। ਯਾਤਰਾ 'ਤੇ ਨਿਕਲ ਤਾਂ ਜਾਂਦਾ ਏ, ਤਰ੍ਹਾਂ ਤਰ੍ਹਾਂ ਦੇ ਅਸਵਾਗ ਵੀ ਅਚਾਉਂਦਾ ਏ, ਪਰ ਉਹ ਰੱਸਾ ਖੋਲ੍ਹਣਾ ਭੁੱਲ ਜਾਂਦਾ ਏ, ਜਿਸ ਦੇ ਨਾਲ ਉਸ ਦੀ ਕਿਸ਼ਤੀ ਉੱਥੇ ਹੀ ਖੜ੍ਹੀ ਰਹਿੰਦੀ ਹੈ। ਉਹ ਸਾਰੀ ਉਮਰ ਯਾਤਰਾ ਕਰਦਾ ਰਹਿੰਦਾ ਏ, ਪਰੰਤੂ ਕਿਤੇ ਨਹੀਂ ਜਾਂਦਾ। ਜੀਵਨ ਦੀ ਯਾਤਰਾ ਲਈ ਤੁਰਨਾ ਪਵੇਗਾ, ਤੈਰਨਾ ਪਵੇਗਾ ਜਾਂ ਫਿਰ ਕਿਸ਼ਤੀ ਦੀ ਯਾਤਰਾ ਤਾਂ ਜ਼ਰੂਰ ਕਰਨੀ ਪਵੇਗੀ, ਪਰ ਰੱਸੀ ਦੀ ਗੰਢ ਖੋਲ੍ਹਣੀ ਵੀ ਜ਼ਰੂਰੀ ਹੈ, ਨਹੀਂ ਤਾਂ ਸਾਰੀ ਮਿਹਨਤ ਬੇਕਾਰ ਹੋ ਜਾਵੇਗੀ। ਸੋ ਉਮੀਦ ਹੈ ਇਸ ਕਹਾਣੀ ਦੀ ਵਿਚਲੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਸੁਧਾਰ ਲੈ ਕੇ ਆਵੋਗੇ ਤੇ ਸਾਡਾ ਵੀ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਪੂਰਾ ਹੋ ਜਾਵੇਗਾ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਦੇ ਲਈ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।